ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਅਮਨ ਆ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਲੈਣ ਚੱਲੇ ਡਾਲਰ। ਮੈਂ ਵੀਡੀਓ ਸ਼ੁਰੂ ਕਰਨੀ ਭੁੱਲ ਗਿਆ ਘਰ, ਮੈਨੂੰ ਹੁਣ ਯਾਦ ਆਇਆ ਵਾ ਕਿ ਆਪਾਂ ਨੇ ਤਾਂ ਬਈ ਵੀਡੀਓ ਨਹੀਂ ਸ਼ੁਰੂ ਕਰੀ। ਚੱਲੀਏ ਵੀ ਲੱਭੀਏ ਡਾਲਰ।
ਚਲੋ ਜੀ, ਚਲੋ।
ਹੁਣ ਦੇਖਦੇ ਤੁੱਕੇ ਨਾਲ ਚੱਲ ਪਏ। ਘਰ ਤੇ ਤਾਂ ਕਹਿ ਤਾ ਅਸੀਂ ਡਾਲਰ ਲੈਣ ਚੱਲੇ ਆ, ਬਾਕੀ ਸਾਨੂੰ ਪਤਾ ਨਹੀਂ ਕਿੱਥੇ ਮਿਲਣੇ ਰੋਪੜ ਆ ਕੇ। ਵੈਸੇ ਫੋਨ ਤਾਂ ਕਰਿਆ ਤਾਏ ਚਾਚੇ ਤਾਏ ਨੂੰ ਆਪਣੇ ਨੂੰ ਮੈਂ, ਉਹ ਕਹਿੰਦੇ ਉੱਥੇ ਆ ਮੰਡੀ, ਕਿਹੜੀ ਮੰਡੀ ਕਹਿੰਦੇ ਆਪਣਾ, ਸਬਜ਼ੀ ਮੰਡੀ ਕੋਲ।
ਸਬਜ਼ੀ ਮੰਡੀ ਕੋਲ।
ਹੁਣ ਉੱਥੇ ਆ ਕੇ ਦੇਖਦੇ ਮਿਲਦੇ ਕਿ ਨਹੀਂ, ਬਾਕੀ ਤੁਹਾਨੂੰ ਦੱਸੂਗੇ ਕਿਆ ਰੇਟ ਮਿਲਦਾ ਤੁਹਾਨੂੰ ਉਰੇ। ਤੁਹਾਨੂੰ ਰੋਪੜ ਸ਼ਹਿਰ ਦਿਖਾਉਂਦੇ ਆਪਾਂ। ਤੇ ਆਹ ਵਾ ਸਾਡਾ ਰੋਪੜ ਸ਼ਹਿਰ, ਤੇ ਰੋਜ਼ ਇਹ ਬੱਦਲ ਹੋ ਜਾਂਦਾ ਬਾਈ, ਮੀਂਹ ਪੈਂਦਾ ਨਹੀਂ, ਬੁਰਾ ਹਾਲ ਹੈ। ਵੈਸੇ ਅੱਜ ਸਾਡੀ ਰੱਬ ਨੇ ਸੁਣ ਲਈ, ਸਵੇਰੇ ਥੋੜ੍ਹਾ ਜਿਹਾ ਮੀਂਹ ਪਿਆ ਹੋਇਆ ਨਾ ਆਪਣੇ।
ਹਾਂ, ਥੋੜ੍ਹਾ ਜਿਹਾ ਹੀ ਪਿਆ ਯਾਰ।
ਸਵੇਰੇ ਥੋੜ੍ਹਾ ਜਿਹਾ ਮੀਂਹ ਪਿਆ, ਓਏ ਓਏ, ਹੌਲੀ ਹੌਲੀ। ਥੋੜ੍ਹਾ ਜਿਹਾ ਮੀਂਹ ਪੈ ਕੇ ਸਾਨੂੰ ਅੱਜ ਰੋਪੜ ਜਾਣ 'ਚ ਸੌਖਾ ਕਰਤਾ ਕਿ ਮੁੰਡਿਆਂ ਨੂੰ ਗਰਮੀ ਨਾ ਲੱਗੇ, ਡਾਲਰ ਲੈਣ ਚੱਲੇ ਆ।
ਸਹੀ ਗੱਲ ਹੈ।
ਸਹੀ ਹੈ।
ਧੁੱਪਾਂ ਬਹੁਤ ਹੈ।
ਨਹੀਂ, ਧੁੱਪਾਂ ਬਹੁਤ ਹੈ। ਚੱਲ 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 ਚੱਲ, ਹੁਣ ਦੇਖਦੇ ਕਿਹੜੀ ਦੁਕਾਨ 'ਚੋਂ ਮਿਲਦੇ ਵੀ ਡਾਲਰ। ਉਹੀ ਘੁੰਮ ਘੁਮਾ ਕੇ ਜਗ੍ਹਾ ਮਿਲ ਗਈ ਸਾਨੂੰ, ਤੇ ਹੁਣ ਲਈਏ ਆਪਣਾ ਡਾਲਰ।
ਚਲੋ ਜੀ।
ਚਲੋ ਜੀ ਵੀ ਯਾਰ। ਤੇ ਲੋ ਵੀ ਅਸੀਂ 70 ਡਾਲਰ ਲੈ ਲਏ ਤੇ 50 ਨਾ 10 ਡਾਲਰ ਮੇਰੇ ਘਰੇ ਹੀ ਪਏ ਤੇ। ਤੇ ਅਸੀਂ ਹੈਗੇ ਆ, ਆਪਾਂ ਕਿੰਨੇ ਜਣੇ? ਤਿੰਨ ਜਣੇ ਨਾ, 6 ਡਾਲਰ ਹੋ ਗਏ। ਹਾਂ, ਤਿੰਨ ਜਣੇ ਆ। ਸਾਡੇ ਤਿੰਨ ਜਣੇ ਦੇ ਡਾਲਰ ਨਾ 60 ਕਿੰਨੇ ਹੋਏ? 70 ਡਾਲਰ ਹੈ।
70 ਹੋ ਗਏ ਡਾਲਰ।
70, 80, ਇਹ ਅਸੀਂ ਚਾਰ ਜਣਿਆਂ ਦੇ ਡਾਲਰ ਆ ਸਾਡੇ ਕੋਲ। 10 ਡਾਲਰ ਮੇਰੇ ਘਰਾਂ ਪਏ ਆ, ਹੁਣ ਬਾਕੀ ਦੇਖਦੇ ਕਿਆ ਬਣਦਾ। ਚਲੋ ਬਈ, ਮੇਨ ਕੰਮ ਸਾਡਾ ਹੋ ਗਿਆ ਡਾਲਰ ਵਾਲਾ, ਤੇ ਹੁਣ ਅਸੀਂ ਕਢਾਉਣੇ ਪ੍ਰਿੰਟ। ਪ੍ਰਿੰਟ ਦਾ ਆਪਣੇ ਪਿੰਡੇ ਕਢਾ ਲਈਏ।
ਹਾਂ, ਪਿੰਡ ਪ੍ਰਿੰਟ।
ਹਾਂ, ਬਸ ਹੁਣ ਆਪਾਂ ਦੇਖ ਕੇ ਚੱਲਦੇ ਨਾਲ, ਲੋਅਰ ਦੇਖ ਕੇ ਚੱਲਦੇ, ਲੋਅਰ ਮਿਲ ਗਈ ਆਪਾਂ ਨੂੰ। ਚਲੋ ਜੀ, ਚੱਲ ਬਾਜ਼ਾਰ। ਚਲੋ ਵੀ ਆਪਣਾ ਕੁਰਸੀਆਂ ਦੇਖਣ ਆਇਆ ਹੋਏ।
ਇਹ ਬਾਹਰ ਪਈ ਸੀ।
ये तो 20,000 की है।
20,000 ਦੀ।
इसकी नाइल भी सेम 6500 की।
ਤੇ ਆਪਾਂ ਨੇ ਇੱਕ ਅੱਧੇ ਦਿਨ ਗੱਦੇ ਵੀ ਲੈ ਕੇ ਜਾਣੇ ਆਪਣੇ ਘਰ ਵਾਲੇ। ਉਹ ਪਏ। ਹੈਗੀ ਉਹ ਵੀ ਕੁਰਸੀ, ਉਹ ਪਈ ਉੱਪਰ।
ਆਹ ਦਿਖਾਓ, ਇਹ ਵੀ
ਤੇ ਲੋ ਜੀ, ਪੇਪਰ ਪ੍ਰਿੰਟ ਕਰਾ ਲੈਂਦੇ ਆ। ਵਿੱਕੀ ਚਾਚੇ ਦਾ, ਇੱਧਰ ਆ ਮੇਰਾ ਤੇ ਇੱਧਰ ਪਿਰਤਵਾਲ ਚਾਚੇ ਦਾ। ਸਿਰਫ ਤੁਹਾਨੂੰ ਡਾਕੂਮੈਂਟ ਦੱਸ ਦਿੰਦਾ ਕਿਹੜੇ ਕਿਹੜੇ ਚਾਹੀਦੇ ਆ। ਇੱਕ ਤਾਂ ਆਪਾਂ ਨੂੰ ਆਹ ETO farm ਚਾਹੀਦਾ, ਇੱਕ ਆਪਣਾ ਪਾਸਪੋਰਟ ਹੋ ਗਿਆ, ਇੱਕ ਆਪਣੇ 20 ਡਾਲਰ ਹੋ ਗਏ, ਇੱਕ ਕਰੋਨਾ ਦੀ ਰਿਪੋਰਟ, ਜਿਹੜੀ ਆਪਣੀ ਕਰੋਨਾ ਦੀ ਰਿਪੋਰਟ ਹੈ 24, 48 ਘੰਟੇ ਵਾਲੀ, ਉਹ ਆਪਣੀ ਉੱਥੇ ਹੋਣੀ ਡੇਰਾ ਬਾਬਾ ਨਾਨਕ, ਉੱਥੇ ਹੋ ਜਾਣੀ, ਕਿਉਂਕਿ ਉਰੇ ਜਿਹੜੇ ਕੋਵਿਡ ਟੈਸਟ ਆ ਹੁਣ ਆਪਣੇ ਇੱਧਰ ਪੰਜਾਬ 'ਚ ਬੰਦ ਹੋ ਗਏ ਹਰੇਕ ਪਾਸੇ। ਇਹ ਸਿਰਫ ਜਿਹੜਾ ਉੱਥੇ ਆਪਣਾ ਡੇਰਾ ਬਾਬਾ ਨਾਨਕ ਜਾਂਦੇ, ਸਿਰਫ ਉੱਥੇ ਹੀ ਚੱਲਦਾ ਇਹਨਾਂ ਦਾ। ਤੇ ਬਸ ਆਪਾਂ ਨੂੰ ਸਿਰਫ ਚਾਰ ਚੀਜ਼ਾਂ ਚਾਹੀਦੀਆਂ, ਇੱਕ ਆਪਣਾ ETO farm, ਇੱਕ ਪਾਸਪੋਰਟ, ਇੱਕ ਆਪਣਾ 20 ਡਾਲਰ ਹੋ ਗਏ, ਇੱਕ ਤੇ ਆਪਣਾ ਕਰੋਨਾ ਵੈਕਸੀਨ ਵਾਲੇ ਹੋਰ ਰਿਪੋਰਟ ਨੈਗੇਟਿਵ ਵਾਲੀ। ਬਸ ਆਹੀ ਆਪਾਂ ਨੂੰ ਚਾਰ ਚੀਜ਼ਾਂ ਚਾਹੀਦੀਆਂ, ਹੋਰ ਕੋਈ ਚੀਜ਼ ਦੀ ਲੋੜ ਨਹੀਂ ਹੈ। ਬਾਕੀ ਅਗਰ ਜੇ ਸਾਨੂੰ ਸਾਤੇ ਕੁਛ ਮੰਗਿਆ, ਤੁਹਾਨੂੰ ਜਾ ਕੇ ਦੱਸੂਗੇ ਜ਼ਰੂਰ। ਤੇ ਉਹ ਤੇ ਇੱਕ ਸਾਡੇ ਕੋਲ ਕੁੱਤੀ ਵਿਕਾਊ ਆ ਗਈ ਹੈ, ਗੋਲਡਨ ਰਿਟਰੀਵਰ ਇੱਕਣਾ ਕੁਛ ਨਾਮ ਉਹਦਾ, ਤੁਹਾਨੂੰ ਲਿਖ ਕੇ ਦਿਖਾ ਦਿੰਦਾ ਮੈਂ। ਤੇ ਜੇ ਕੋਈ ਚਾਹਵਾਨ ਹੋਵੇ ਸਾਤਿਓ, ਕਿਸੇ ਨੇ ਕੁੱਤੀ ਲਈ ਡੋਗ ਜਾਂ ਲੈਣਾ ਹੋਵੇ, ਸਾਨੂੰ ਕਾਲ ਕਰ ਸਕਦਾ। ਮੈਂ ਸਰਵਿਸ 'ਚ ਨੰਬਰ ਨੋਟ ਕਰਵਾ ਦਿੰਦਾ ਤੇ ਤੁਸੀਂ ਉਹ ਸਾਤੇ ਲੈ ਕੇ ਜਾ ਸਕਦੇ। ਅਸੀਂ ਇਹ ਕੁੱਤੀ ਫ੍ਰੀ ਵਿੱਚ ਸੇਲ ਕਰਾਂਗੇ, ਕਿਉਂਕਿ ਸਾਨੂੰ ਵੀ ਕਿਸੇ ਤੋਂ ਅੱਗੇ ਤੋਂ ਅੱਗੇ ਮਿਲੀ ਆ। ਉਹਨਾਂ ਦੇ ਨਾ ਬੱਚੇ ਥੋੜ੍ਹੇ ਜਿਹੇ ਬੜੇ ਹੋ ਗਏ, ਫਿਰ ਉਹ ਕਹਿੰਦੇ ਪੜ੍ਹਾਈ ਕਿੰਨੀ ਧਿਆਨ ਨਹੀਂ ਦਿੰਦਾ, ਉਹ ਆਪਣੇ ਡੋਗੀ ਨਾਲ ਖੇਲੀ ਜਾਂਦੇ ਆ, ਤੇ ਇਸ ਕਰਕੇ ਉਹਨਾਂ ਨੇ ਫ੍ਰੀ 'ਚ ਸੇਲ ਕਰ ਦੇਣਾ। ਇਹਦੀ ਏਜ 1 ਸਾਲ ਇਹਦੀ ਏਜ ਆ। ਜੇ ਕੋਈ ਲੈਣੇ ਵਾਲਾ ਚਾਹਵਾਨ ਹੋਵੇ, ਸਾਨੂੰ ਮੈਸੇਜ ਕਰ ਦਿਓ ਜਾਂ ਸਾਨੂੰ ਕੰਟੈਕਟ ਨੰਬਰ ਦੇ ਦਿੰਦੇ, ਆਪਾਂ ਫੋਨ ਕਰ ਦਿਓ। ਤੇ ਹੁਣ ਤੁਹਾਨੂੰ ਦਿਖਾਵਾਂ ਕੁੱਤੀ ਕਿਆ ਉੱਥੇ ਚੱਲਦੀ, ਜਿਹਨਾਂ ਦੇ ਘਰ ਕੁੱਤੀ ਖੜ੍ਹੀ। ਚਲੋ ਚੱਲੀਏ ਹੁਣ, ਮੈਂ ਤੇ ਸਰ ਵਿੱਚ ਹੀ ਚੱਲੇ ਨਾਲ।
ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕਹਾ ਬੰਦਾ ਬਣਾ ਇਹ ਹੈ ਬਾਈ, ਕੁੱਤੀ ਗੋਲਡਨ ਰਿਟਰੀਵਰ ਨਸਲ ਦੀ ਹੈ, ਹੈ ਬਹੁਤ ਸਾਊ ਹੈ। ਬਾਈ ਕੋਲੇ ਆਪਣਾ ਇਹ ਆਪਣਾ ਯਾਰ ਦੋਸਤ ਹੈ, ਇਹ ਕਹਿੰਦਾ ਤਾਂ ਵੀ ਤੂੰ ਰੱਖ ਲੈ, ਪਰ ਬਾਈ ਸਾਨੂੰ ਤੁਹਾਨੂੰ ਪਤਾ ਵੀ ਸਾਡੇ ਨਿਆਣੇ ਆ ਛੋਟੇ, ਬਹੁਤ ਸਾਊ ਹੈ ਤੇ ਅਸੀਂ ਇਹ ਬਾਈ ਸੇਲ ਕਰਨੀ ਹੈ। ਗੋਲਡਨ ਰਿਟਰੀਵਰ ਹੈ ਵੀ ਨਸਲ ਦੀ, ਸਾਊ ਬਹੁਤ ਆ, ਲੈਬਰੇ ਵਾਲੇ ਕੰਮ ਦਾ ਹੈ। ਥੋੜੀ ਜਿਹੀ ਆ ਹੈ ਵੀ ਜੱਤ ਬਹੁਤ ਹੈ ਇਹਦੇ ਪਰ, ਹਨਾ?
ਫੁੱਲ ਸਾਊ ਆ ਹਾਂ, ਜੱਤ ਹੁੰਦੀ ਨਾ, ਪਰ ਜੱਤ ਹੀ ਹੁੰਦੀ ਜ਼ਿਆਦਾ।
ਉਹ ਸਾਊ ਬਹੁਤ ਆ ਬਾਈ, ਲੱਕ ਘੁਮਾ ਕੇ ਵੀ ਦਿਖਾ ਦਿੰਦਾ। ਆ ਜਾ ਆ ਜਾ, ਡਰਦੀ ਵੀ ਹੈ ਸੱਤ, ਆ ਜਾ
ਹੂੰ
ਬਹਿ ਜਾ। ਤੇ ਬਾਈ ਨੂੰ ਸ਼ੌਂਕ ਇਹ ਹੈ, ਬਾਈ ਕਹਿੰਦਾ ਹੁਣ ਮੇਰੇ ਵੀ ਥੋੜੇ ਜਿਹੇ ਨਿਆਣੇ ਬੜੇ ਹੋ ਗਏ ਵੀ ਤਾਂ ਕਰਕੇ ਮੈਂ ਸੇਲ ਕਰਨੀ ਹੈ। ਤੇ ਬਾਕੀ ਬਾਈ ਨੰਬਰ ਸਾਡਾ ਹੈਗਾ 9463101719।
ਹੂੰ
ਜਿਹਨੇ ਵੀ ਬਾਈ ਲੈਣੀ ਹੈ, ਇਹ ਗੋਲਡਨ ਰਿਟਰੀਵਰ ਕੁੱਤੀ ਆ, ਸਾਲ ਉਮਰ ਹੋ ਗਈ ਇਹਦੀ, ਸਾਲ 1 ਸਾਲ ਦੀ ਹੈ।
ਹਾਂ, ਸਾਲ ਦੀ, ਇੱਕ ਸਾਲ ਦੀ।
ਇਹ ਆਪਾਂ ਨੇ ਕਰਨੀ ਬਾਈ ਸੇਲ। ਤੇ ਬਾਕੀ ਬਾਈ ਦੇ ਸ਼ੌਂਕ ਹੈ ਜਿਹੜੇ, ਉਹ ਵੀ ਤੁਹਾਨੂੰ ਦਿਖਾ ਦੇਣੇ। ਮੰਨਿਆ ਪਹਿਲਾਂ ਇਹਨੂੰ ਆਇਆ ਹੈ ਬਹੁਤ ਵਧੀਆ ਬਾਈ, ਸੋ ਸਾਫ ਸੁਥਰੀ ਹੈ, ਕਹਿਣਾ ਵੀ ਮੰਨਦੀ ਹੈ, ਇਹ ਨਹੀਂ ਹੈਗਾ। ਚੱਲ ਚੱਲ, ਦੇਖੋ ਜੱਟ ਦੇਖ, ਮੈਂ ਬਹਿ ਗਈ ਕਿਸੇ ਤੇ।
ਆ ਜਾ। ਚਲੋ
ਆ ਦੇ ਬੱਲੇ, ਆ ਲੈ, ਉਹ ਚੁੱਪ ਹੋ ਗਈਆਂ ਇਹ ਤਾਂ
ਇਹ ਦੇਖ ਕੇ ਚੁੱਪ ਕਰ ਜਾਂਦੀਆਂ, ਫਿਰ ਡਰਦੀਆਂ ਡਰਦੀਆਂ ਦੇਖ ਕੇ।
ਹੈਂ। ਆ ਦੇਖ ਤਾਂ ਮੈਂ
ਅਸੀਂ
ਫੜ ਤਾਂ ਨਹੀਂ ਹੁੰਦੀ ਬਾਬੇ, ਲੋਕ ਲਾਏ ਵੇ ਆ ਨਾ।
ਲੋਕ ਲਾਏ ਪਏ, ਦੰਦੀ ਵੱਢਦੀ ਹੈ ਫੜਨੇ ਤਾਂ ਤੋਤਾ ਟਾਈਪ ਦੰਦ
ਬੱਲੇ ਬੱਲੇ, ਉਹ ਚੁੰਝਾ ਤਾਂ ਤੋਤੇ ਵਾਲੀਆਂ ਇਹਨਾਂ ਦੀਆਂ।
ਹਾਂ, ਫਿਰ ਤੋਤੇ ਟਾਈਪ। ਇਹ ਆਸਟ੍ਰੇਲੀਅਨ ਹੈ, ਉਰੇ ਦੀ ਨਹੀਂ ਹੈ।
ਉਹ ਮੈਂ ਲੱਗਦੀ ਗਲੀਆਂ ਵੀ ਇਹਨਾਂ ਨੇ ਕੱਢੀਆਂ ਵੀਆਂ
ਹਾਂ, ਬਾਹਰ ਦਾ ਬਰੀਡ ਹੈ, ਉਰੇ ਦਾ ਨਹੀਂ ਹੈਗਾ ਇਹ।
ਹੈਂ।
ਇਹ ਬਾਹਰ ਦੀ ਨਸਲ ਆ, ਉਰੇ ਦੀ ਨਹੀਂ, ਆਸਟ੍ਰੇਲੀਅਨ ਆ।
ਹਾਂ, ਅੱਛਾ, ਆਸਟ੍ਰੇਲੀਅਨ ਹੈ।
ਹਾਂ, ਉਰੇ ਨਹੀਂ ਰਹਿ ਸਕਦੀਆਂ ਨਾ, ਇਹਨਾਂ ਨੂੰ ਉਰੇ ਦਾ ਪਤਾ ਆਪਣਾ ਜਦੋਂ ਬੀਜ।
ਅੱਛਾ।
ਹਾਂ, ਇਹ ਬੀਜ ਖਾਂਦੀਆਂ, ਬੀਜ ਉਰੇ ਆਪਣੇ ਹੈ ਨਹੀਂ, ਜਿਕਣਾ ਕੰਗਣੀ ਹੋ ਗਈ, ਬਾਜਰਾ ਹੋ ਗਿਆ, ਗੁੱਲੀ ਡੰਡਾ, ਹਾਂ, ਗੁੱਲੀ ਡੰਡਾ ਹੋ ਗਿਆ।
ਉਹ ਬੱਚੇ ਵਿੱਚ ਹੈ,
ਹਾਂ,
ਬੱਲੇ, ਬੱਚੇ ਵੀ ਵਿੱਚੇ ਵਿੱਚ ਤਿਆਰ ਹੋ ਰਹੇ ਆ ਬਾਈ।
ਨਹੀਂ, ਆਹੀ ਮਟਕੀਆਂ ਲਾਉਂਦੀਆਂ ਤਾਂ ਮਤਲਬ ਪਿਛਲੇ ਆ ਥੋੜੇ ਤੇ ਮੈਂ ਕੱਢਤੇ ਤੇ ਇਹ ਮਟਕੀਆਂ ਲਾ ਕੇ ਬੱਚੇ ਤਿਆਰ ਹੁੰਦੇ ਆ।
ਅੱਛਾ, ਮਟਕੀ।
ਉਹ ਮਟਕੀ ਆ ਦੇਖ, ਇਹ ਵਾਲੀ ਲਾਉਣੀ ਪੈਂਦੀ ਹੈ ਤਾਂ ਹੁਣ ਇਹ ਨਹੀਂ ਲੱਕੜ ਦਾ ਖਾ ਜਾਂਦੀਆਂ।
ਇਹ ਵਿੱਚ ਕਾਕਟੇਲ ਆ ਦੋ ਆ।
ਹੈਂ?
ਇਹ ਵੀ ਕਾਕਟੇਲ ਆ, ਇਹ ਵੀ ਆਸਟ੍ਰੇਲੀਅਨ ਆ। ਉਹ ਦੂਜੀ ਆ।
ਜਿਹੜੇ ਦੋ ਬੜੇ ਤੋਤਿਆਂ ਵਰਗੇ ਆ, ਇਹਨਾਂ ਦੇ ਸਿਰ ਪਰ ਉਹ ਹੈ।
ਹਾਂ। ਹਾਂ, ਇਹ ਕਾਕਟੇਲ ਆ। ਇਹ ਬਜਰੀਗਰ ਆ।
ਮੈਂ ਕਹਿੰਦਾ ਅੱਜ ਜਿੱਕਣਾ ਬੈਠੇ ਆ, 50 ਜੋੜੇ ਹੋਣੇ ਤਾਂ।
ਹੈਂ? 50 ਪੀਸ, 50 ਉਹ ਹੈਗੇ, 56 ਕੁ ਪੀਸ ਹੈ ਸਾਰੇ।
ਬਿੱਟੂ, ਫੜਨੀ ਹੁੰਦੀ ਹੱਥ ਪਾ ਕੇ ਇੱਕ ਅੱਧੀ।
ਵਿੱਚ ਵੜ ਕੇ ਫੜਨੀ ਆ। ਵਿੱਚ ਵੜ ਕੇ ਫੜਨੀ, ਦੰਦੀ ਵੱਢਦੀ ਆ ਇਹ।
ਯਾਰ, ਚੀਜ਼ ਤਾਂ ਵਧੀਆ ਹੈ ਬਾਈ।
ਘੈਂਟ ਆ।
ਦੇਖੋ ਬੰਦੇ ਦੇ ਸ਼ੌਂਕ ਹੈਂ। ਖਾਣਾ ਦਾਣਾ?
ਖਾਣਾ ਦਾਣਾ ਉਹ ਪਿਆ।
ਗੁੱਲੀ ਡੰਡਾ।
ਗੁੱਲੀ ਡੰਡਾ ਇਹਦੇ ਤੇ ਲੈ ਕੇ ਆਤਾ। ਉਹ ਪਿਆ ਬਾਜਰਾ, ਵਿੱਚੇ ਮਿਕਸ ਕੰਗਣੀ ਕਰੀ ਵੀ ਆ।
ਕਿਆ ਹੈ ਵਿੱਚ ਹੋਰ ਕੰਗਣੀ?
ਬਾਜਰਾ ਕੰਗਣੀ, ਇਹ ਮਿਕਸ ਕਰੀ ਵੀ ਆ, ਦੋ ਹੀ ਚੀਜ਼ਾਂ ਮਿਕਸ ਕਰਕੇ ਰੱਖੀਆਂ।
ਅੱਛਾ। ਠੀਕ ਹੈ।
ਮਤਲਬ ਹੈ ਇਹਨਾਂ ਦਾ ਬੀਜਾਂ ਦਾ ਕੰਮ ਆ, ਖਾਂਦੀਆਂ, ਹੋਰ ਕੁਝ ਨਹੀਂ ਖਾਂਦੀਆਂ।
ਆਦਾ ਯਾਰ, ਚੀਜ਼ ਵਧੀਆ ਯਾਰ।
ਨਾ ਕਣਕ ਖਾਂਦੀ, ਨਾ ਚੌਲ ਖਾਂਦੀ।
ਸਾਰੀ ਦੇ ਉਰੇ ਮੈਂ ਕਹਿੰਦਾ ਪੱਖੇ ਜਿੰਨੀ ਤਾਂ ਹਵਾ ਮਾਰਦੀਆਂ ਇਹ।
ਹਾਂ।
ਹੈਂ? ਲੈ।
ਮੈਂ ਤਾਂ ਇਹਨਾਂ ਨੂੰ ਵੀ ਲਾਉਣਾ ਪੈਂਦਾ, ਪੱਖਾ ਲਾਉਣਾ ਪੈਂਦਾ ਇਹਨਾਂ ਨੂੰ।
ਹਾਂ।
ਮਤਲਬ ਗਰਮੀ ਚ ਹੁਣ ਤਾਂ ਸਵੇਰੇ ਸਵੇਰੇ।
ਜਿਹੜਾ ਇਹ ਤੇਰਾ ਉਹ ਦੇਖ, ਮੈਂ ਕਿਹਾ ਜਿਹਦੇ ਸਿਰ ਪਰ ਕਲਗੀ ਜੀ ਉਹਦੇ, ਉਹ ਸਿਰ ਪਰ ਬੈਠਾ।
ਹਾਂਜੀ।
ਕਿੰਨਾ ਵਧੀਆ ਲੱਗਦਾ ਹਨਾ?
ਇਹ ਸਾਡੀ ਕਾਕਟੇਲ ਆ।
ਹੈਂ?
ਇਹ ਕਾਕਟੇਲ ਆ।
ਉਹ ਬੈਠਾ ਉਹਦੇ ਜਾਲੀ ਖਾਣ ਨੂੰ ਫਿਰਦਾ, ਇੱਕ ਉਹ ਬੈਠਾ ਉਹਦੇ।
ਉਹ ਆ।
ਉਹ, ਹਾਂ। ਹਨਾ? ਦੇਖੋ ਜੀ, ਕਿਆ ਵਧੀਆ ਸੀਨ ਆ। ਇੱਧਰ ਬੈਠੇ ਇੱਧਰ। ਚਲੋ ਬਾਈ, ਚੱਲਦਾ ਕੰਮ ਤੇ ਆਹ ਨਸਲ ਆਪਾਂ ਦੇ ਬਕਾਊ ਹੈ।
ਚਾਹ ਚਾਹ।
ਮੈਂ ਚਾਹ ਨਹੀਂ ਪੀਣੀ ਬਾਈ, ਤੇਰਾ ਧੰਨਵਾਦ।
ਪਾਣੀ।
ਗੋਲਡਨ ਰਿਟਰੀਵਰ ਬਾਈ ਦੁਬਾਰਾ ਫੇਰ ਦੱਸ ਦਿੰਦੇ ਆ ਵੀ 1 ਸਾਲ ਦੀ ਹੈ, ਕੁੱਤੀ ਹੈ, ਪਾਲੀ ਵੀ ਹੈ ਬਾਈ ਨੇ। ਬਹੁਤ ਸਾਊ ਆ, ਦੇਖ ਖੜੀ ਕਿੰਨੀ ਸੋਹਣੀ ਲੱਗਦੀ ਹੈ।
ਹੂੰ
ਦੇਖ।
ਨਾ ਮੈਂ ਸਭ ਰੱਖਦੀ ਆ।
ਕਿੰਨੀ ਗੱਲ ਸਾਊ ਹੈ ਬਾਈ, ਨਾਲੇ ਅਸੀਂ ਪਹਿਲੀ ਗੱਲ ਆਏ ਆ।
ਹੂੰ
ਜਾਣੀ ਆਹੀ ਹੈ ਵੀ ਜੇ ਜੱਤ ਨੇ ਤੰਗ ਕਰੀ ਵੀ ਹੈ ਇਹ,
ਇਹ ਨਾ ਨਹਾਉਣੀ ਪੈਂਦੀ ਆ ਫਿਰ, ਨਹਾਉਣੀ ਪੈਂਦੀ ਆ।
ਹਨਾ? ਚੱਲ ਕੋਈ ਨਹੀਂ, ਆ ਦੇਖ ਪਿਆਰ ਪਿਆਰ ਕਰਦੀ ਹੈ।
ਏ ਹਟ ਜਾ, ਬੈਠ ਥੱਲੇ।
ਅਰੇ ਬਹਿ ਗਈ, ਕਿਸੇ ਤੇ ਡਰਦੀ ਹੈ। ਠੀਕ ਨੀ?
ਹੂੰ।
ਚੱਲ ਚਲੋ, ਓਕੇ ਬਾਈ, ਚੱਲਦਾ ਬਾਕੀ ਕੰਮ।
ਬੈਠ ਥੱਲੇ ਬੈ।
ਚਲੋ ਜੀ, ਬੱਦਲ ਅੱਜ ਨਾ, ਮੌਸਮ ਦਾ ਅੱਜ ਠੀਕ ਹੈ, ਬੱਦਲ ਜਿਹਾ ਹੋ ਗਿਆ ਤਾਂ। ਤੇ ਗੱਡੀ ਅਸੀਂ ਲੈ ਕੇ ਚੱਲੇ ਤੇ ਡੈਡੀ ਜੀ ਲੈ ਕੇ ਚੱਲੇ ਬੁਲਟ। ਅਸੀਂ ਕਿਤੇ ਭੋਗ ਪਾ ਜਾਣ ਮੰਮੀ ਜੀ ਨਾਲ। ਉਹ ਬੱਲੇ, ਟਰਾਲੀ ਵੀ ਆ ਗਈ ਇੱਧਰ, ਟਰਾਲੀ ਆ ਗਈ ਉੱਧਰ। ਹਾਂਜੀ, ਚਲੋ ਸਾਡੀ ਟਰਾਲੀ ਵੀ ਆ ਗਈ। ਧੁੱਪ 'ਚ ਖੜਾ ਤੀ ਇਹਨਾਂ ਨੇ ਕਿ ਕੱਲ੍ਹ ਨੂੰ ਐਨ ਗਰਮੀ ਲਵਾਉਣੀ ਹੈ ਨਾ ਧੁੱਪ ਐਨ ਚੰਗੀ ਤਰ੍ਹਾਂ। ਚਲੋ ਤੇ ਬਾਕੀ ਦੇਖਦੇ ਆ, ਟਰਾਲੀ ਲਿਆ ਕੇ ਖੜਾਤੀ ਇਹਨਾਂ ਨੇ, ਪਰ ਆਪਣਾ ਨਿਸ਼ਾਨ ਸਾਹਿਬ ਝੰਡਾ ਵੀ ਲਾਤਾ। ਤੇ ਉੱਧਰ ਅਮਨੇ ਨੇ ਵੀ ਆਪਣਾ ਕੰਮ ਖਿੱਚਿਆ ਬਾਈ, ਕਹਿੰਦਾ ਕਿ 2 ਦਿਨ ਦੇ ਇਕੱਠੇ ਕੱਖ ਲਿਆ ਦੇਣੇ।
ਉਹ ਹੁਣ ਮੈਂ ਅੰਦਰ ਗਿਆ ਬਈ, ਸਿਨੇਮਾ ਹੁੰਦਾ ਨਹੀਂ। ਤੇ ਹੁਣ ਆਪਾਂ ਵੀ ਚੱਲੀਏ ਬਾਈ। ਅੱਜ ਮੌਸਮ ਹੈਗਾ ਚੱਲ ਵਧੀਆ ਰਹੂੰਗਾ, ਬੱਦਲ ਆਂਦਾ, ਧੁੱਪ ਚੜ੍ਹੀ। ਚੱਲ ਧੁੱਪ ਤਾਂ ਵਧੀਆ ਬਾਈ, 2-3 ਦਿਨ ਦੀ ਹੁੰਮ ਜਿਹੀ ਹੋਈ ਵੀ ਤੀ, ਅੱਜ ਮਸਾਂ ਹੀ ਧੁੱਪ ਚੜ੍ਹੀ ਆ। ਚਲੋ ਬਾਈ, ਹੁਣ ਤੁਹਾਨੂੰ ਅਗਲੀ ਵੀਡੀਓ ਦੱਸੂਗੇ, ਸਾਨੂੰ ਸਾਰਾ ਹਿਸਾਬ ਕਿਤਾਬ ਦੱਸੂਗੇ ਕਰਤਾਰਪੁਰ ਸਾਹਿਬ ਅਸੀਂ ਕਿੰਨੇ ਦਿਨ ਲਾ ਕੇ ਆਉਣੇ, ਕਿਆ ਕਿੱਦਾਂ ਫਾਰਮ ਭਰ ਹੋਣਾ, ਸਾਰਾ ਡਿਟੇਲ 'ਚ ਤੁਹਾਨੂੰ ਸਮਝਾਉਂਗਾ ਅਗਲੀ ਵੀਡੀਓ ਵਿੱਚ। ਕਿਆ ਕਿਆ ਡਿਟੇਲ ਚਾਹੀਦੀ ਹੈ, ਕਿੱਦਾਂ ਕਿਆ ਚੀਜ਼, ਕਿਹੜਾ ਰਸਤਾ ਕਿਹੜਾ, ਸਾਰਾ ਐਨ ਚੰਗੀ ਤਰ੍ਹਾਂ ਪ੍ਰੋਪਰ ਸਮਝਾਉਂਗਾ ਤੁਹਾਨੂੰ। ਤੇ ਹੁਣ ਚੱਲੀਏ ਬਾਈ, ਵੈਸੇ ਵੀਡੀਓ ਬੰਦ ਕਰਦੇ ਹੁਣ ਉੱਥੇ ਆ ਕੇ ਤੁਹਾਨੂੰ ਪਤਾ ਗਰਮੀ ਬਹੁਤ ਹੋ ਜਾਂਦੀ। ਦੇਖੋ ਹੁਣ ਇੰਨੇ ਆਉਣ ਲੱਗ ਗਈ ਗਰਮੀ। ਹੁਣ ਕੱਲ੍ਹ ਨੂੰ ਦੇਖਦੇ ਬਈ ਕਿਆ ਬੁਰਾ ਹਾਲ ਹੁੰਦਾ ਟਰਾਲੀ ਵਿੱਚ। ਉੱਪਰ ਵੈਸੇ ਅਸੀਂ ਤਰਪਾਲ ਪਾ ਕੇ, ਪਹਿਲਾਂ ਥੱਲੇ ਫਰਸ਼ ਪਾਇਆ, ਉੱਪਰ ਫੇਰ ਤਰਪਾਲ ਪਾਈ ਆ, ਕਿਉਂਕਿ ਤਰਪਾਲ ਤੁਹਾਨੂੰ ਪਤਾ ਹੈ ਪਲਾਸਟਿਕ ਤਪ ਜਾਂਦੀ ਹੈ। ਪਹਿਲਾਂ ਥੱਲੇ ਅਸੀਂ ਥੱਲੇ ਚਾਦਰ ਜਿਹੀ ਵਿਛਾਤੀ, ਹੁਣ ਦੇਖਦੇ ਕੱਲ੍ਹ ਨੂੰ ਕਿਆ ਹਾਲ ਹੁੰਦਾ। ਬਾਕੀ ਤਾਂ ਠੀਕ ਆ, ਐਨ ਓਕੇ ਰਿਪੋਰਟ ਆ, ਸਾਰਾ ਕੁਛ ਲਿਆਉਂਦਾ, ਡਾਲਰ ਵੀ ਲਿਆਉਂਦੇ। ਇੱਕ ਮੇਰੀ ਮੁਸ਼ਕਲ ਆ, ਉਹ ਤੁਹਾਨੂੰ ਬਾਅਦ 'ਚ ਦੱਸੂਗਾ ਕਿਆ ਚੀਜ਼, ਇੱਕ ਮੇਨ ਚੀਜ਼ ਆ, ਉਹ ਮੇਰੀ ਹਾਲੇ ਆਈ ਨਹੀਂ ਹੈ। ਬਾਕੀ ਤੁਹਾਨੂੰ ਮੌਕੇ 'ਤੇ ਦੱਸਾਂਗਾ ਕਿਆ ਚੀਜ਼ ਸੀਗੀ ਮੇਰੀ ਉਹ। ਤੇ ਓਕੇ, ਬਾਏ ਬਾਏ, ਤੇ ਵੀਡੀਓ ਕਰਦੇ ਆਪਾਂ ਹੁਣ ਬੰਦ। ਓਕੇ ਜੀ, ਕੱਲ੍ਹ ਦੀ ਅਗਲੀ ਵੀਡੀਓ ਵਿੱਚ ਮਿਲਾਂਗੇ ਹੁਣ।